ਇਸੇ ਤਰ੍ਹਾਂ ਹੀ ਜਿਹੜੀ ਗੱਲ ਆ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਸੀਗੀ ਉਹ ਇਸ ਗੱਲ ਕਰਕੇ ਰੱਖੀ ਸੀਗੀ ਕਿ ਜਿਹੜੀ ਬਦਵੀ ਕਾਂਡ ਹੋਇਆ ਆ ਜਿਹੜਾ ਰਣਵੀਰ ਸਿੰਘ ਖੱਟੜਾ ਜੀ ਨੂੰ ਉਹਨਾਂ ਨੂੰ ਵਿੱਚ ਨਜਾਇਜ਼ ਫਸਾਇਆ ਜਾ ਰਿਹਾ ਆ ਉਸ ਨੂੰ ਲੈ ਕੇ ਜਿਹੜਾ ਆ ਉਹ ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਵਿਰੋਧ ਆ ਤੇ ਨਾਲ ਦੀ ਨਾਲ ਹੀ ਜਿਹੜਾ ਇਕਬਾਲ ਸਿੰਘ ਜੀ ਜਥੇਦਾਰ ਸਾਬਕਾ ਜਥੇਦਾਰ ਨੇ ਦੇਣੀਆਂ ਚਾਹੀਦੀਆਂ ਆ ਅੱਜ ਸਿਰਫ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਆ ਉਹ 10 ਦਿਨ ਦਾ ਕੀਰਤਨ ਸੁੰਨਾ ਜਾਂ ਜਾਂ ਆ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਇਹ ਦੇਖੇ ਕਰਾ ਦਿਓ ਜਿਹੜੀ ਸਿੱਖ ਪੰਥ ਦੀਆਂ ਰੌ ਰੀਤਾਂ ਦੇ ਅਨੁਸਾਰ ਜਿਹੜੀ ਆ ਅਸੀਂ ਮਹਿਸੂਸ ਕਰਦੇ ਆ ਉਹ ਨਹੀਂ ਹੈਗੀ ਤੇ ਆਪਣਾ ਨਾਂ ਜੀ ਮੇਰਾ ਨਾਮ ਮਨਜੀਤ ਸਿੰਘ ਜੀ ਮਨਜੀਤ ਸਿੰਘ ਨਾਮ ਜੀ ਮੇਰਾ ਸਦਾ ਮਜੀਦ ਸਿੰਘ ਜਿਹੜੀ ਤੁਹਾਡੀ ਪਾਰਟੀ ਆ ਜਥੇਬੰਦੀ ਇਹ ਖਾਲਸਾ ਰਾਜ ਸੰਘ ਦੇ ਵੱਲੋਂ ਅੱਜ ਤੁਸੀਂ ਅਜਨਾਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਭਾਈ ਆਪਣੇ ਆਈਜੀ ਰਣਵੀਰ ਸਿੰਘ ਜੀ ਖਕੜਾ ਅਸਲ ਸਿੰਘ ਜੀ ਦੇ ਨੂੰ ਲੈ ਕੇ ਜਿਹੜੀ ਉਹਨਾਂ ਨੇ ਪਿਛਲੇ ਦਿਨੀ ਜਿਹੜੇ ਆ ਉਹ ਜਥੇਦਾਰ ਅਕਾਲਪੁਰ ਸਾਹਿਬ ਨੂੰ ਮਿਲੇ ਸੀਗੇ ਤੇ ਨਾਲ ਉਹ ਸਿੱਟ ਦੇ ਮੁਖੀ ਵੀ ਰਹੇ ਨੇ ਤੇ ਉਹਦੇ ਉਸ ਬੰਦੇ ਕੀ ਕਹਿਣਾ ਜਾਉਂਦਾ ਕੋਈ ਸਭ ਤੋਂ ਪਹਿਲਾਂ ਗੱਲ ਇਹ ਆ ਕਿ ਜਿਹੜਾ ਗੱਲ ਜਿਹੜੀ ਗੱਲ ਕਾਨੂੰਨ ਦੇ दायरे ਚ ਆਉਂਦੀ ਆ ਨਾ ਉਹਨੂੰ ਹਰ ਵਾਰਾਂ ਹੀ ਦਬਾਇਆ ਜਾਂਦਾ ਜਿਉਂ ਨੇ ਵਧੀਆ ਕੰਮ ਕੀਤਾ ਵਧੀਆ ਸੈਟ ਬਣਾਈ ਵਧੀਆ ਉਹਨੇ ਸਾਰਾ ਆਪਣਾ ਪਰਤੋਲ ਪਰਚਾਲ ਕੀਤੀ ਉਹਨਾਂ ਵਧੀਆ ਕੀਤਾ ਹਨ ਤੇ ਉਹਨੂੰ ਹੁਣ ਦਬਾ ਕੇ ਸਹੂਤ ਉਲਟਾ ਦਬਾ ਪਾਇਆ ਜਾ ਰਿਹਾ ਜੋ ਗਲਤ ਆ ਤੇ ਉਹਦੀ ਸਹੂਤ ਮਦਦ ਕਰਨੀ ਚਾਹੀਦੀ ਆ ਤੇ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹਨੂੰ ਦਬਾਇਆ ਜਾ ਰਿਹਾ ਜਥੇਦਾਰ ਜਥੇਦਾਰ ਇਕਬਾਲ ਸਿੰਘ ਦਾ ਵੀ ਪਿੱਛੇ ਗੱਲ ਚੱਲੀ ਸੀਗੀ ਤੁਸੀਂ ਇੱਕ ਕਾਨਫਰੰਸ ਦੇ ਵਿੱਚ ਸ਼ਾਮਲ ਸ਼ਾਮਲ ਸੀਗੀ ਜਥੇਦਾਰ ਬਾਲ ਸਿੰਘ ਜਿਹੜੇ ਹੈਗੇ ਆ ਪਟਨਾ ਵਾਲੇ ਉਹਨਾਂ ਬਧੀ ਕੀ ਕਹਿਣਾ ਚਾਹੁੰਦੇ ਆ ਦੇਖੋ ਜੀ ਜਿਹੜਾ ਸ੍ਰੀ ਅਕਾਲ ਸਰ ਜਜ਼ਰ ਹੁੰਦੇ ਆ ਨਾ ਜੀ ਉਹ ਪੰਥ ਦੇ ਸਰਮੋਰ ਹੁੰਦੇ ਨੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਜਿਹੜੀਆਂ ਪੰਥ ਉਹਨਾਂ ਦੇ ਮੂੰਹ ਹਲ ਵੇਂਦਾ ਆ ਵੀ ਇਹ ਆਪਣੇ ਸੇਵਾਵਾਂ ਵਿੱਚ ਕਿ ਤਰ੍ਹਾਂ ਦਾ ਰੋਲ ਨਿਭਉਂਦੇ ਨੇ ਜੇ ਆਗੂ ਹੀ ਥੋੜਾ ਗਲਤ ਉਹਨਾਂ ਦੇ ਬੱਚੇ ਗਲਤ ਕੰਮ ਕਰ ਲੈ ਆਪਾਂ ਜਾਂ ਆਗੂ ਗਲਤ ਕੰਮ ਕਰ ਲੈ ਗਏ ਤੇ ਫਿਰ ਤੇ ਪੰਥ ਦਾ ਕੀ ਬਣੇਗਾ ਫਿਰ ਆਪਾਂ ਨੂੰ ਸੋਚਣਾ ਚਾਹੀਦਾ ਹੈ ਪਰ ਇਹ ਨਾ ਜਿਹਦੇ ਦਾ ਸਾਥ ਨੂੰ ਕੀ ਕਹਿਣਾ ਚਾਹੁੰਦੇ ਜਿਹਦੇ ਦਾ ਦਾ ਜਿਹਨੀ ਰੱਖੀ ਸਿੰਘ ਜੀ ਨੂੰ ਕਹਿਣਾ ਚਾਹੁੰਦਾ ਉਹ ਕਾਹਦਾ ਤੇ ਦੇਖੋ ਜੇ ਬੇਨਤੀ ਕਰ ਸਕਦੇ ਕਹਿਣਾ ਕਿ ਜਾਉਨੇ ਤੇ ਬੇਨਤੀ ਕਰ ਸਕਦੇ ਆ ਉਹ ਇੱਕ ਉੱਚ ਬਦਵੀ ਦੇ ਨੇ ਤੇ ਬਹੁਤ ਸਿਆਣੇ ਸੁਲਝੇ ਹੋਏ ਨੇ ਪਰ ਹੁਣ ਉਹਨਾਂ ਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਆ ਤੇ ਇਹ ਛੇਤੀ ਕਾਲੀ ਜੀ ਫੈਲਾ ਨਹੀਂ ਕਰਨਾ ਚਾਹੀਦਾ ਤੇ ਵਿਚਾਰ ਕੇ ਫੈਸਲਾ ਕਰਨਾ ਚਾਹੀਦਾ ਕੋਈ ਖਾਲਸਾ ਵਾਏ ਕੁਝ ਕੀ ਫਤ ਆਪਾਂ ਨਾਵਾੜੇ ਹਾਂਜੀ ਬਾਈ ਜੀ ਸਭ ਤੋਂ ਪਹਿਲਾਂ ਤੇ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਨਾਮ ਸਰੇਂਦਰਪਾਲ ਸਿੰਘ ਕੋਆਰਡੀਨੇਟਰ ਹੈ ਸ਼੍ਰੀ ਕਰਤਾਰਪੁਰ ਸਾਹਿਬ ਕਾਰਿਡੋਰ ਲੰਘਾ ਸੰਘਰਸ਼ ਕਮੇਟੀ ਤੇ ਮੇਰੇ ਨਾਲ ਹੀ ਇੱਧਰ ਦੇ ਪਾਸੇ ਬੈਠੇ ਨੇ ਸਰਦਾਰ ਹਰਜੀ ਸਿੰਘ ਜੀ ਪUREWAL ਸਾਬਕਾ ਫੈਡਰੇਸ਼ਨ ਦੇ ਸੀਨੀਅਰ ਆਗੂ ਤੇ ਸਿਆਸੀ ਮਾਮਲਿਆਂ ਦੇ ਮਾਹਰ ਤੇ ਇੱਧਰ ਦੇ ਪਾਸੇ ਮੇਰੇ ਕੋਲ ਬੈਠੇ ਨੇ ਭਾਈ ਸਾਹ ਭਾਈ ਮਨਜੀਤ ਸਿੰਘ ਜੀ ਖਾਲਸਾ ਰਾਜ ਸੰਘਕ ਜਥੇਬੰਦੀ ਦੇ ਆਗੂ ਸੋ ਸਭ ਤੋਂ ਪਹਿਲਾਂ ਫਤੇ ਜੀ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਸਾਡੀ ਜਿਹੜੀ ਪ੍ਰਸਤਾਵ ਕੇ ਸੁਣਾ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਆਪਜੀ ਸਾਰਿਆਂ ਨੂੰ ਪੱਤਰਕਾਰ ਵੀਰਾਂ ਨੂੰ ਇਹ ਪੱਤਰ ਜਿਹੜੇ ਆ ਇਹ ਦੇ ਚੁੱਕੇ ਆ ਜਿਹਦੇ ਵਿੱਚ ਮਾਮਲਾ ਆ ਕੇ ਸ਼੍ਰੀ ਅਕਾਤਖ ਸਭ ਦੇ ਉੱਤੇ ਆਈਜੀ ਸਾਫਕਾ ਆਈਜੀ ਰਣਬੀਰ ਸਿੰਘ ਜੀ ਖਟੜਾ ਵੱਲੋਂ ਪੇਸ਼ ਹੋ ਕੇ ਵਿਦਵੀ ਦੇ ਜਿਹੜੇ ਖੁਲਾਸੇ ਕੀਤੇ ਗਏ ਆ ਉਹ ਉਹਨੂੰ ਅੱਜ ਲੈ ਕੇ ਆਪਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰ ਰਹੇ ਆ ਸੋ ਮੈਂ ਦੱਸਣਾ ਚਾਹੁੰਦਾ ਆ ਕਿ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਆ ਸਭ ਤੋਂ ਪਹਿਲਾਂ ਇਹ ਆ ਕਿ ਬਰਗਾੜੀ ਦੇ ਵਿੱਚ ਪਿਛਲੇ ਸਮੇਂ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਦਬੀ ਦਾ ਕਾਂਡ ਜਿਹੜਾ ਵਾਪਰਿਆ ਉਹ 2015 ਦੇ ਵਿੱਚ ਹੋਇਆ ਤੇ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਡੀਆਈਜੀ ਰਣਬੀਰ ਸਿੰਘ ਖਟੜਾ ਜੀ ਦੀ ਅਗਵਾਈ ਦੇ ਹੇਠ ਇੱਕ ਸੈੱਟ ਜਿਹੜੀ ਆ ਉਹ ਬਣਾਈ ਗਈ ਸੀਗੀ ਤੇ ਇਸ ਗੱਲਬਾਤ ਇਹਦੇ ਸੰਬੰਧੀ ਆਪਾਂ ਆਪ ਜੀ ਨਾਲ ਗੱਲਬਾਤ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ 1 2 2015 ਨੂੰ ਕੋਟ ਕਪੂਰੇ ਦੇ ਵਿੱਚ ਤੇ ਬੁਰਜ ਜਵਾਰ ਸਿੰਘ ਵਾਲਾ ਦੇ ਵਿੱਚ ਇੱਕ ਪੋਸਟਰ ਲਾਇਆ ਗਿਆ ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਈੜ ਵੀ ਜਿਹੜੀ ਆ ਉਹ ਵੀ ਚੋਰੀ ਕੀਤੀ ਗਈ ਤੇ ਉਸ ਤੋਂ ਬਾਅਦ ਉਹਦੀਆਂ ਬਦਬੀ ਕਰਕੇ ਵੱਖ-ਵੱਖ ਉਹਦੇ ਅੰਗਾਂ ਨੂੰ ਫਾੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਆ ਉਹ ਸੁੱਟੇ ਗਏ ਤੇ ਉਹਨੂੰ ਲੈ ਕੇ ਇੱਕ ਸਰਕਾਰ ਵੱਲੋਂ ਜਿਹੜੀ ਆ ਉਹ ਸੈਟ ਬਣਾਈ ਗਈ ਸੀਗੀ ਤੇ ਥਾਣਾ ਬਾਜਾਖਾਨਾ ਵਿਖੇ 1 2 3 ਐਫ ਆਈ ਆਰ ਦਰਜ ਹੋਈਆਂ ਸੀਗੀਆਂ ਉਹਦੇ ਆਧਾਰ ਦੇ ਉੱਤੇ ਇੱਕ ਸੈਟ ਬਣੀ ਸੀਗੀ ਉਸ ਸੈਟ ਦੇ ਜਿਹੜੇ ਮੁਖੀ ਸੀਗੇ ਡੀ ਆਈ ਜੀ ਰਣਵੀਰ ਸਿੰਘ ਜੀ ਖਟੜਾ ਸੀਗੇ ਜਿਨ੍ਹਾਂ ਨੇ ਆਪਣੇ ਬਹੁਤ ਚਾਰਜਾਈ ਕੀਤੀ ਸੀਗੀ ਕਿ ਭਈ ਉਸ ਕੁਛ ਗਿੱਚ ਦੇ ਵਿੱਚ ਰਾਮ ਰਹੀਮ ਜਿਹੜਾ ਉਹ ਸ਼ਾਮਲ ਹੋਵੇ ਸਮੇਂ ਦੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਆ ਉਹ ਵਰਤੇ ਜਿਨ੍ਹਾਂ ਦੇ ਨਾਲ ਅੱਜ ਉਹ ਸਿੱਟ ਜਿਹੜੀ ਆ ਉਹ ਕੰਮ ਕਰਨ ਤੋਂ ਬਿਲਕੁਲ ਬੰਦ ਹੋ ਗਈ ਤੇ ਉਹਨਾਂ ਦੇ ਉੱਤੇ ਜਿਹੜੀਆਂ ਸਜਾਵਾਂ ਜਿਹੜੀਆਂ ਯੋਗ ਸਜਾਵਾਂ ਜਿਹੜੀਆਂ ਕੇਂਦਰ ਜਿਹੜੀਆਂ ਸਰਕਾਰ ਵੱਲੋਂ ਉਹ ਨਹੀਂ ਦਿੱਤੀਆਂ ਗਈਆਂ ਅੱਜ ਸਰਕਾਰ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਹੋ ਗਈ ਚਾਹੇ ਉਹ ਕਾਂਗਰਸ ਸਰਕਾਰ ਹੋ ਗਈ ਦੋ ਸਰਕਾਰਾਂ ਜਿਹੜੀਆਂ ਇਸ ਤਰੀਕੇ ਦੇ ਨਾਲ ਹੀ ਵਿਦਬੀ ਕਾਂਡ ਨੂੰ ਲੈ ਕੇ ਨਿਕਲ ਜਾਂਦੀਆਂ ਰਹੀਆਂ ਨੇ ਉਹਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਸ ਆਮ ਆਦਮੀ ਦੀ ਪਾਰਟੀ ਸਰਕਾਰ ਨੇ ਨਹੀਂ ਲੋਕਾਂ ਦੇ ਵਿੱਚ ਜਦੋਂ ਆਈ ਆ ਬੇਦਬੀ ਦੇ ਮਾਮਲਿਆਂ ਲੈ ਕੇ ਨਸ਼ਿਆਂ ਦੇ ਮਾਮਲਿਆਂ ਨੂੰ ਲੈ ਕੇ ਆਈ ਆ ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨੇ ਵੀ ਆ ਕੇ ਕੋਈ ਵੀ ਅਪਰਾਲਾ ਜਿਹੜਾ ਬੇਦਬੀ ਕਾਂਡਾ ਨੂੰ ਲੈ ਕੇ ਵੀ ਨਹੀਂ ਕੀਤਾ ਸਗੋਂ ਉਲਟਾ ਇਹਨਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਇੱਕ ਨਲੈਕੀ ਭਰਿਆ ਕੰਮ ਜਿਹੜਾ ਆ ਉਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਕਿ ਇਸ ਕਾਂਡ ਨੂੰ ਲੈ ਕੇ ਕੋਈ ਚਾਰੋ ਜਿਹਾ ਨਹੀਂ ਕੀਤੀ ਪਰ ਜਿਹੜਾ ਸੌਦਾ ਸਾਹਿਬ ਬਾਬਾ ਗਾਮ ਰਹੀਮੀਆਂ ਉਹਦੀ ਜਿਹੜੀ ਲੀਗਲ ਟੀਮ ਸੀਗੀ ਉਸ ਟੀਮ ਨੇ ਪਿਛਲੇ ਮਾਰਚ ਮਹੀਨੇ ਦੇ ਵਿੱਚ ਜਿਹੜਾ ਆ ਉਹ ਹਾਈ ਕੋਰਟ ਦੇ ਵਿੱਚ ਉਹਦੇ ਲਈ ਸਟੇ ਲੈ ਲਿਆ ਸਟੇ ਲੈਣ ਤੋਂ ਬਾਅਦ ਲਗਭਗ ਇਸ ਤਰ੍ਹਾਂ ਸਾਨੂੰ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਤੇ ਇਹ ਜਿਹੜਾ ਮਸਲਾ ਆ ਇਹ ਠੰਡੇ ਬਸਤੇ ਦੇ ਵਿੱਚ ਹੀ ਫਸ ਗਿਆ ਆ ਹੁਣ ਪਿਛਲੇ ਦਿਨੀ ਰਣਵੀਰ ਸਿੰਘ ਦੀ ਖੱਤਾ ਜਿਹੜੇ ਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਕੋਲ ਪੇਸ਼ ਹੋਏ ਅਤੇ ਉਹਨਾਂ ਨੇ ਆਕੇ ਸਾਰੇ ਤੱਥ ਜਿਹੜੇ ਆ ਉਹ ਆਪਣੀ ਇਸ ਸਿੱਟ ਦੇ ਜਿਹੜੇ ਰੱਖੇ ਸੀਗੇ ਤੇ ਉਸ ਸਿੱਟ ਦੇ ਤੱਥਾਂ ਦੇ ਉੱਤੇ ਆਧਾਰਿਤ ਪਤਾ ਨਹੀਂ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਪਰ ਸਰਕਾਰ ਜਿਹੜੀ ਆ ਇੱਕ ਬਹੁਤ ਹੀ ਵੱਡਾ ਧਰੋਣਾ ਕੰਮ ਜਿਹੜੀ ਆ ਆਵਾਜ਼ੀ ਪਾਰਟੀ ਜਿਹੜੀ ਆ ਉਹ ਕਰਨ ਜਾ ਰਹੀ ਹੈ ਜਾਂ ਕਰ ਰਹੀ ਆ ਕਿ ਬਨਵੀਰ ਸਿੰਘ ਖਟੜਾ ਜਿਹੜੇ ਆ ਸਾਬਕਾ ਏਆਈਡੀ ਜਿਹੜੇ ਆ ਉਹਨਾਂ ਨੂੰ ਅਗਾਹੇ ਬਗਾਹੇ ਇੱਕ ਮਹਿੰਦਰਪਾਲ ਸਿੰਘ ਬਿੱਟੂ ਨਾਂ ਦਾ ਇੱਕ ਬੰਦਾ ਸੀਗਾ ਜਿਹੜਾ ਨਾਬੇ ਜੇਲ੍ਹ ਦੇ ਵਿੱਚ ਇਹਨਾਂ ਦੇ ਰਾਮਹੀਨ ਦਾ ਖਾਸ ਕੇਲਾ ਸੀਗਾ ਉਹਦੀ ਮੌਤ ਦੇ ਕੇਸ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ ਉਹਦੀ ਪਤਨੀ ਨੂੰ ਬੁਲਾ ਕੇ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਕੇਸ ਕਰਾਇਆ ਜਾ ਰਿਹਾ ਕੇਸ ਕਰਾ ਕੇ ਰਣਵੀਰ ਸਿੰਘ ਖਟੜਾ ਜੀ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਆ ਅਸੀਂ ਇੱਥੇ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਇਸ ਤਰੀਕੇ ਨਾਲ ਕਰਕੇ ਜਿਹੜੀ ਪੰਜਾਬ ਪੁਲਿਸ ਸੀਗੀ ਜਿੰਨੇ ਇੱਕ ਬੜੀ ਵਧੀਆ ਆਪਣੀ ਇਨਕੁਆਇਰੀ ਜਿਹੜੀ ਉਹ ਲੈਂਦੀ ਸੀਗੀ ਇਓ ਉਸ ਇਨਕੁਆਰੀ ਨੂੰ ਡਰਾ ਆਹ ਤਮਕਾ ਰੋਕ ਕੇ ਪੰਜਾਬ ਪੁਲਿਸ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਡੇਰਾਵਾਦਾ ਦੀ ਜਿਹੜੀਆਂ ਵੋਟਾਂ ਉਹ ਲੈਣੀਆਂ ਚਾਹੁੰਦੀਆਂ ਜਿੱਤਰਾ ਕਿ ਅਕਾਲੀ ਦਲ ਨੇ ਭਾਜਪਾ ਨੇ ਜਦ ਕਾਂਗਰਸ ਨੇ ਸਿੱਧਾ ਸ਼ਰਿਆਮ ਇਹਨਾਂ ਦੀ ਮਦਦ ਕੀਤੀ ਡੇਰੇਦਾਰਾਂ ਦੀ ਤੇ ਉਹਨਾਂ ਕੋਲੋਂ ਵੋਟਾਂ ਲਈਆਂ ਪਰ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਜਰਨ ਵੀਰ ਸਿੰਘ ਖਟੜੇ ਦੇ ਉੱਤੇ ਉਹ ਖਟੜ ਸਾਹਿਬ ਦੇ ਉੱਤੇ ਇਸ ਤਰ੍ਹਾਂ ਦਾ ਕੇਸ ਦੇ ਵਿੱਚ ਪੁਸਾ ਕੇ ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਲੈਣੀਆਂ ਚਾਹੁੰਦੀਆਂ ਨੇ ਆਪਾਂ ਇਸ ਆਪ ਜਿਹਦੇ ਵੱਖ-ਵੱਖ ਚੈਨਲਾਂ 'ਚ ਹੀ ਮੀਡੀਆ ਦੇ ਨਹੀਂ ਇਹ ਗੱਲ ਸਿੱਖ ਸੰਤਾ ਤੱਕ ਤੇ ਜਥੇਦਾਰ ਸਾਹਿਬ ਤੱਕ ਵੀ ਪਹੁੰਚਾਉਣਾ ਚਾਹੁੰਦੇ ਆ ਕਿ ਜਥੇਦਾਰ ਸਾਹਿਬ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਚੰਦੂ ਬ੍ਰਾਹਮਣ ਨੇ ਜਿਹੜੋ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀਗਾ ਤੇ ਉਸ ਸਮੇਂ ਦੇ ਉੱਤੇ ਬਾਅਦ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਜੋ ਚੰਦੂ ਨੂੰ ਸਜ਼ਾ ਦਿੱਤੀ ਸੀਗੀ ਉਹੋ ਹੀ ਸਜ਼ਾ ਜਿਹੜੀ ਆ ਅੱਜ ਬਰਗਾੜੀ ਕਾਂਡ ਦੇ ਮੁੱਖ ਦੋਸ਼ੀਆਂ ਨੂੰ ਜਿਹੜੀ ਦੇਣੀ ਚਾਹੀਦੀ ਹੈ ਜੇ ਤੁਸੀਂ ਇਹ ਸਜ਼ਾ ਨਹੀਂ ਦੇ ਸਕਦੇ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਆਪ ਜੀ ਨੂੰ ਬਹੁਤ ਧਿਆਨ ਨਾਲ ਫੈਸਲਾ ਕਰਨਾ ਚਾਹੀਦਾ ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਪਹਿਲਾਂ ਵੀ ਗਿਆਨੀ ਇਕਬਾਲ ਸਿੰਘ ਜੀ ਪਟਨਾ ਸਾਹਿਬ ਦੇ ਚਫੇਦਾਰ ਨੂੰ ਲੈ ਕੇ ਨਿਰਾਸ਼ਾ ਜਿਹੜੀ ਹੈ ਉਹ ਬੜੀ ਵੱਡੀ ਪਾਈ ਜਾ ਰਹੀ ਹੈ ਉਸ ਨਿਰਾਸ਼ਾ ਨੂੰ ਤੇ ਪਲੱਸ ਇਸ ਕੇਸ ਨੂੰ ਬੜੇ ਧਿਆਨ ਦੇ ਨਾਲ ਨਿਪਟਿਆ ਜੇ ਉਹ ਨਾ ਹੋਵੇ ਕਿ ਸਾਬਕਾ ਚਫੇਦਾਰ ਗਿਆਨੀ ਗਰਵਚਨ ਸਿੰਘ ਜੀ ਹੁਣ ਆ ਵਾਂਗੂ ਤੁਸੀਂ ਵੀ ਜਿਹੜਾ ਲੋਕਾਂ ਦੇ ਕੋਲ ਅੱਜ ਜਿਸ ਤਰ੍ਹਾਂ ਉਹ ਮੀਡੀਆ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੰਦੇ ਨੇ ਕਿ ਭਾਈ ਸਾਡੇ ਕੋਲੋਂ ਅਗਾਏ ਬਗਾਏ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਦਬਾਅ ਪਾ ਕੇ ਸਾਡੇ ਕੋਲ ਫੈਸਲੇ ਕਰਵਾਏ ਨੇ ਉਹ ਫੈਸਲੇ ਕੱਲ੍ਹ ਨੂੰ ਅੱਜ ਇਹ ਨਾ ਹੋਵੇ ਕਿ ਉਹ ਲੋਕਾਂ ਦਾ ਆਮ ਸਿੱਖ ਸੰਗਤ ਦਾ ਦੇਸ਼ ਵਦੇਸ਼ ਦੀਆਂ ਸਿਕ ਸੰਗਤਾਂ ਦਾ ਇਹ ਰੰਪਾਇ ਬੇਦਬੀ ਕਾਰਡ ਵਾਲੇ ਕਾਂਡ ਨੂੰ ਲੈ ਕੇ ਤੇ ਗਿਆਨੀ ਇਕਬਾਲ ਸਿੰਘ ਜੀ ਕਾਂਡ ਨੂੰ ਲੈ ਕੇ ਇਹ ਗੁੱਸਾ ਜਿਹੜਾ ਤੁਹਾਡੇ ਉੱਤੇ ਨਿਕਲਾਵੇ ਜਾਂ ਤੁਸੀਂ ਇਹਦੀਆਂ ਬਾਅਦ ਦੇ ਵਿੱਚ ਮਾਫੀਆਂ ਮੰਗਦੇ ਰਹੋ ਸੋ ਅਸੀਂ ਜਦੇਦਰ ਸਾਹਿਬ ਆਪਜੀ ਕੋ